ਸ਼੍ਰੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ ਅੱਜ ਤੀਜੀ ਪ੍ਰਭਾਤ ਫੇਰੀ ਆਕਾਸ਼ ਕਲੋਨੀ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮੁਹੱਲੇ ਚੋਂ ਹੁੰਦੇ ਹੋਏ ਸਮਾਪਤ ਆਕਾਸ਼ ਕਲੋਨੀ ਦੇ ਵਿੱਚ ਹੋਈ ਹੈ। ਸਾਡੇ ਨਾਲ ਆਕਾਸ਼ ਕਲੋਨੀ ਦੇ ਮੈਂਬਰ ਸਾਹਿਬਾਨ ਹੈ, ਅਸੀਂ ਗੱਲਬਾਤ ਕਰਦੇ ਹਾਂ। ਲਲਿਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜੋ ਪ੍ਰਭਾਤ ਫੇਰੀ ਦਾ ਆਯੋਜਨ ਤੁਹਾਡੇ ਵੱਲੋਂ ਆਕਾਸ਼ ਕਲੋਨੀ ਤੋਂ ਵੀ ਚੁੱਕੀ।
ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਜਿਸ ਤਰ੍ਹਾਂ ਹਰ ਸਾਲ ਰਾਮਨੌਮੀ ਦੀ ਜਿਹੜੀ ਸ਼ੋਭਾ ਯਾਤਰਾ ਦੇ ਉਪਲਕਸ਼ ਵਿੱਚ ਜਿਹੜੀ ਪ੍ਰਭਾਤ ਫੇਰੀ ਕੱਢੀ ਜਾਂਦੀ ਆ, ਅੱਜ ਵੀ ਨਿਕਲੀ ਹੈ ਬਹੁਤ ਧੂਮ-ਧਾਮ ਨਾਲ, ਬਹੁਤ ਵਧੀਆ ਔਰ ਲੋਕਾਂ 'ਚ ਬਹੁਤ ਜ਼ਿਆਦਾ ਮਤਲਬ ਦੇਖਿਆ ਗਿਆ ਜੋਸ਼ ਔਰ ਬੜੇ ਵਧੀਆ ਤਰੀਕੇ ਨਾਲ ਆਨੰਦ ਲਿਆ ਉਹਨਾਂ ਨੇ। ਇਹ ਜਿਹੜੀ ਅੱਜ ਪ੍ਰਭਾਤ ਫੇਰੀ ਸੀ, ਆਕਾਸ਼ ਕਲੋਨੀ ਤੋਂ ਜਿਹੜੀ ਸ਼ੁਰੂ ਹੋ ਕੇ ਵਿਨੈ ਨਗਰ, ਜੈਮਲ ਨਗਰ, ਉਪਕਾਰ ਨਗਰ ਸਭ ਪਾਸੇ ਹੋ ਕੇ ਵਾਪਸ ਜਿਹੜੀ ਆਕਾਸ਼ ਕਲੋਨੀ ਵਿੱਚ ਆ ਕੇ ਸਮਾਪਤ ਹੋਈ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਅੱਜ ਨਿਕਲੀ ਹੈ। ਲੋਕਾਂ ਨੇ ਬਹੁਤ ਹੀ ਆਨੰਦ ਲਿਆ ਔਰ ਬਹੁਤ ਹੀ ਮਜ਼ਾ ਲਿਆ ਇਸ ਪ੍ਰਭਾਤ ਫੇਰੀ ਦਾ।
ਹਰ ਸਾਲ ਤੁਹਾਡੇ ਵੱਲੋਂ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਜਾਂਦਾ, ਕਿੱਧਰੋਂ ਕਿੱਧਰੋਂ ਪ੍ਰਭਾਤ ਫੇਰੀ ਨਿਕਲ ਰਹੀ ਸੀ ਤੇ ਐਦਾਂ ਲੱਗ ਰਿਹਾ ਸੀ ਅਸੀਂ ਅਯੋਧਿਆ ਦੇ ਵਿੱਚ, ਰਾਮ ਅਯੋਧਿਆ ਦੇ ਵਿੱਚ ਪਹੁੰਚੇ।
ਬਿਲਕੁਲ ਬਿਲਕੁਲ ਜੀ, ਅੱਜ ਇਸ ਤਰ੍ਹਾਂ ਦਾ ਹੀ ਮਹਿਸੂਸ ਹੋ ਰਿਹਾ ਸੀ ਔਰ ਲੋਕਾਂ ਨੇ ਮਤਲਬ ਹਰ ਜਗ੍ਹਾ
ਵਿੱਚ ਰਾਮ ਅਯੋਧਿਆ ਦੇ ਵਿੱਚ ਪਹੁੰਚੇ।
ਬਿਲਕੁਲ ਬਿਲਕੁਲ ਜੀ, ਅੱਜ ਇਸ ਤਰ੍ਹਾਂ ਦਾ ਹੀ ਮਹਿਸੂਸ ਹੋ ਰਿਹਾ ਸੀ ਔਰ ਲੋਕਾਂ ਨੇ ਮਤਲਬ ਹਰ ਜਗ੍ਹਾ ਜਗ੍ਹਾ ਤੇ ਅੱਜ ਲੰਗਰ ਵੀ ਲਗਾਏ, ਬਹੁਤ ਹੀ ਸਹਿਯੋਗ ਦਿੱਤਾ ਸਾਰਿਆਂ ਨੇ, ਬਹੁਤ ਹੀ ਵਧੀਆ ਆਨੰਦ ਲਿਆ ਸਭ ਨੇ, ਬਹੁਤ ਮਜ਼ਾ ਆਇਆ ਅੱਜ ਜੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਆ, ਹੋਰ ਵੀ ਮੈਂਬਰਾਂ ਦੇ ਨਾਲ ਕਰਦੇ ਹਾਂ ਗੱਲਬਾਤ। ਦੇ ਮੈਂਬਰ ਸਾਹਿਬਾਨ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਰ ਸਾਲ ਤੁਹਾਡੇ ਇੱਥੋਂ ਪ੍ਰਭਾਤ ਫੇਰੀ ਕੱਢੀ ਜਾਂਦੀ ਹੈ, ਅੱਜ ਤੇ ਏਦਾਂ ਲੱਗ ਰਿਹਾ ਸੀ ਫੁੱਲਾਂ ਦੀ ਹੋਲੀ ਤੇ ਕਿਹੜਾ ਲੋਕਾਂ ਨੇ ਪ੍ਰਭਾਤ ਫੇਰੀ ਦਾ welcome.
ਪ੍ਰਭਾਤ ਫੇਰੀ ਜਿਹੜੀ ਮੌਜੀ ਦੇ ਚਰਨ ਕਮਲਾਂ ਨਾਲ ਸ਼ੁਰੂ ਹੁੰਦੀ ਹੈ, ਉਹ ਪ੍ਰਭਾਤ ਫੇਰੀ ਜਿਹੜੀ ਐਤਕੀ 15 ਤਰੀਕ ਨੂੰ ਆਕਾਸ਼ ਕਲੋਨੀ ਦੇ ਆਈ ਹੈ ਹਿੱਸੇ, ਉਸ ਸਾਰੀ ਕਲੋਨੀ ਨੇ ਰਲ ਕੇ ਬੜੀ ਸ਼ਰਧਾ ਪੂਰਵਕ ਨਾਲ ਮਨਾਈ ਹੈ ਔਰ ਨਾਲ ਹੀ ਫੁੱਲਾਂ ਦੀ ਹੋਲੀ ਵੀ ਮਨਾਈ ਗਈ ਹੈ, ਜਿਹਦੇ ਨਾਲ ਸਾਰੇ ਸੰਗਤ ਤੇ ਸਾਰੀ ਜਿਹੜੀ ਸੀਗੀ ਉਹ ਕਲੋਨੀ ਬੜਾ ਵਧੀਆ ਆਨੰਦ ਲਿਆ।
ਕਹਿੰਦੇ ਹਰ ਸਾਲ ਕਿਹੜੇ ਆ ਰਾਮਨੌਮੀ ਵੱਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ, ਉਹਦੇ ਸੰਬੰਧ ਵਿੱਚ ਆਕਾਸ਼ ਕਲੋਨੀ ਦਾ ਸਭ ਤੋਂ ਵੱਡਾ ਜਿਹੜਾ ਹਿੱਸਾ ਵੀ ਹੁੰਦਾ ਜਾਂਦੀ, ਉਹਦੇ ਸੰਬੰਧ ਵਿੱਚ ਆਕਾਸ਼ ਕਲੋਨੀ ਦਾ ਸਭ ਤੋਂ ਵੱਡਾ ਜਿਹੜਾ ਹਿੱਸਾ ਵੀ ਹੁੰਦਾ ਤੇ ਪ੍ਰਭਾਤ ਫੇਰੀਆਂ ਤੇ ਮੀਟਿੰਗਾਂ ਦੇ ਵਿੱਚ ਵੀ ਜਿਹੜਾ ਆਯੋਜਨ।
ਸਾਰੇ ਜਣੇ ਰਲ ਕੇ ਮਿਲ ਕੇ ਕਰਦੇ ਆ, ਜਿਹੜੀ ਆਕਾਸ਼ ਕਲੋਨੀ ਆ ਸਾਰੀ ਰਲ ਕੇ ਕਰਦੀ ਹੈ, ਜਿਹਦੇ ਨਾਲ ਸਾਰਾ ਵਧੀਆ ਪ੍ਰਤਾਪ ਬਣਿਆ ਹੋਇਆ ਵਾ ਔਰ ਪ੍ਰਭੂ ਦੇ ਸੰਯੋਗ ਦੇ ਨਾਲ ਕੰਮ ਚੱਲਦਾ ਵਾ।
ਤੇ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮੈਂਬਰ ਸਾਹਿਬਾਨਾਂ ਦੇ ਨਾਲ, ਜੋ ਉਹਨਾਂ ਨੇ ਦੱਸਿਆ ਆਕਾਸ਼ ਕਲੋਨੀ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਜੋ ਕੱਲ ਕਿਸ਼ਨਪੁਰਾ ਕਾਟੋਮਾਈ ਮੰਦਿਰ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਕਿਸ਼ਨਪੁਰੇ ਦੇ ਵਿੱਚ ਸਮਾਪਤੀ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।